ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂ ਕਿ ਸਲਵਾਰ ਵਿੱਚ ਆਪਾਂ ਬਲ ਕਿਸ ਤਰ੍ਹਾਂ ਪਾਉਣੇ ਨੇ। ਠੀਕ ਹੈ ਜੀ, ਬੈਲਟ ਆਪਾਂ ਨੇ ਬਣਾ ਕੇ ਰੱਖੀ ਹੋਈ ਆ, ਦੇਖ ਸਕਦੇ ਹੋ ਤੁਸੀਂ ਸਾਢੇ ਛੱਬੀ ਇੰਚ ਦੀ ਇਹ ਬੈਲਟ ਤਿਆਰ ਆ ਗਈ। ਬੈਲਟ ਆਪਾਂ ਨੇ ਰੈਡੀ ਕਰ ਲਈ ਆ ਤੇ ਹੁਣ ਆਪਾਂ ਮਾਰਕ ਕਰਾਂਗੇ ਬਲ ਪਾਉਣ ਦੇ ਲਈ। ਬੈਕ ਸਾਈਡ ਤੇ ਪਹਿਲਾਂ ਆਪਾਂ ਮਾਰਕ ਕਰਾਂਗੇ, ਦੋ ਦੋ ਇੰਚ ਤੇ ਮਾਰਕ ਕਰਾਂਗੇ। ਠੀਕ ਹੈ ਜੀ, ਦੋ ਇੰਚ ਤੇ ਇੱਧਰਲੀ ਸਾਈਡ, ਦੋ ਇੰਚ ਤੇ ਇੱਧਰਲੀ ਸਾਈਡ, ਇਹ ਆਪਾਂ ਨੇ ਆਸਣ ਵਾਲੀ ਸਿਲਾਈ ਤੋਂ ਦੋ ਦੋ ਇੰਚ ਤੇ ਮਾਰਕ ਕਰਨੇ ਨੇ। ਠੀਕ ਹੈ ਜੀ, ਫਿਰ ਉਸ ਤੋਂ ਬਾਅਦ ਆਪਾਂ ਨੇ ਮਾਰਕ ਕਰਨਾਗਾ ਜਿੰਨੀ ਆਪਣੀ ਬੈਲਟ ਆ। ਬੈਲਟ ਹੈਗੀ ਆ ਆਪਣੇ ਕੋਲੇ ਸਵਾ ਤੇਰਾਂ ਇੰਚ। ਠੀਕ ਹੈ ਜੀ, ਸਵਾ ਤੇਰਾਂ ਇੰਚ ਤੇ ਆਪਾਂ ਸਵਾ ਤੇਰਾਂ ਇੰਚ ਤੇ ਆਪਾਂ ਇੱਥੇ ਮਾਰਕ ਕਰਾਂਗੇ ਬੈਲਟ ਦਾ, ਜਾਂ ਤੁਸੀਂ ਬੈਲਟ ਨੂੰ ਇਸ ਤਰ੍ਹਾਂ ਫੋਲਡ ਕਰਕੇ ਵੀ ਦੇਖ ਸਕਦੇ ਹੋ, ਤੁਸੀਂ ਮਾਰਕ ਕਰ ਸਕਦੇ ਹੋ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ ਆਪਾਂ ਜਿੰਨੀ ਇਹ ਬੈਲਟ ਡਬਲ ਕਰੇ ਤੇ ਫੋਲਡ ਕਰੇ ਤੇ ਹਨਾ ਬਣਦੀ ਆ, ਓਨਾ ਆਪਾਂ ਨੇ ਇੱਥੇ ਮਾਰਕ ਕਰ ਲੈਣਾਗਾ ਇੱਕ ਸਾਈਡ ਤੇ। ਦੂਸਰੀ ਸਾਈਡ ਤੇ ਵੀ ਆਪਾਂ ਨੇ ਉਸੇ ਤਰ੍ਹਾਂ ਹੀ ਮਾਰਕ ਕਰ ਲੈਣਾ। ਦੇਖ ਸਕਦੇ ਹੋ ਤੁਸੀਂ ਸਵਾ ਤੇਰਾਂ ਇੰਚ ਤੇ ਆਪਾਂ ਨੇ ਇੱਥੇ ਫੇਰ ਮਾਰਕ ਕਰ ਲੈਣਾ। ਠੀਕ ਹੈ ਜੀ, ਸਵਾ ਤੇਰਾਂ ਇੰਚ ਤੇ ਮਾਰਕ ਕਰਨ ਤੋਂ ਬਾਅਦ ਆਪਾਂ ਨੇ ਚਾਰ ਇੰਚ ਦਾ ਮਾਰਕ ਐਕਸਟਰਾ ਕਰ ਲੈਣਾ, ਜਿਹੜਾ ਬਲ ਪਾਉਣ ਤੋਂ ਬਾਅਦ ਸਾਫ਼ ਕੱਪੜਾ ਆਲੇ ਦੁਆਲੇ ਹੋਊਗਾ। ਠੀਕ ਹੈ ਜੀ, ਇਸੇ ਤਰ੍ਹਾਂ ਹੀ ਆਪਾਂ ਨੇ ਇੱਧਰਲੀ ਸਾਈਡ ਵੀ ਚਾਰ ਇੰਚ ਤੇ ਮਾਰਕ ਕਰ ਲੈਣਾਗਾ। ਬੈਲਟ ਹੈਗੀ ਆ ਵੱਡੀ, ਕੱਪੜਾ ਆਪਣੇ ਕੋਲੇ ਘੱਟ ਆ, ਵਲ ਆਪਾਂ ਮੋਟੇ ਪਾਵਾਂਗੇ, ਕੱਪੜਾ ਆਪਾਂ ਘੱਟ ਚੱਕਾਂਗੇ। ਠੀਕ ਹੈ ਜੀ, ਜੇ ਆਪਣੇ ਕੋਲੇ ਕੱਪੜਾ ਜ਼ਿਆਦਾ ਆ ਤਾਂ ਆਪਾਂ ਕੱਪੜਾ ਜ਼ਿਆਦਾ ਚੱਕਾਂਗੇ, ਬਲ ਬਰੀਕ ਪਾਵਾਂਗੇ, ਬੈਲਟ ਜੇ ਛੋਟੀ ਆ। ਠੀਕ ਹੈ ਜੀ, ਹੁਣ ਆਪਾਂ ਬਲ ਪਾਉਣੇ ਸ਼ੁਰੂ ਕਰਾਂਗੇ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨਾਲ ਐਂਡ ਤੱਕ ਜ਼ਰੂਰ ਜੁੜੇ ਰਹੋ। ਵੱਡੇ ਵਖੇ ਨਾਲ ਆਪਾਂ ਬਲ ਪਾਵਾਂਗੇ ਇਹ ਪਹਿਲਾਂ। ਹਾਂਜੀ ਦੋਸਤੋ, ਹੁਣ ਆਪਾਂ ਬਲ ਪਾਉਣੇ ਸ਼ੁਰੂ ਕਰਾਂਗੇ। ਦੇਖ ਸਕਦੇ ਹੋ ਤੁਸੀਂ ਆਪਾਂ ਸਿਲਾਈ ਦੇ ਉੱਪਰੋਂ ਸ਼ੁਰੂ ਕਰ ਦਿੱਤਾ, ਇੱਕ ਇੰਚ ਦਾ ਫਰਕ ਛੱਡ ਕੇ ਆਪਾਂ ਫਿਰ ਬਲ ਪਾਉਣੇ ਨੇ। ਬਲ ਆਪਾਂ ਆਹ ਚੀਜ਼ ਤੋਂ ਜਿੱਥੇ ਮਸ਼ੀਨ ਦੀ ਲਾਈਨ ਦਿਖ ਰਹੀ ਆ ਆਪਾਂ ਨੂੰ, ਇੱਥੋਂ ਬਲ ਪਾਉਣੇ ਨੇ ਆਪਾਂ ਨੇ ਚੱਕ ਕੇ। ਇੱਕ ਇੰਚ ਦਾ ਫਰਕ ਛੱਡ ਕੇ ਨਾ ਆਪਾਂ ਨੇ ਫਿਰ ਇੱਥੋਂ ਬਲ ਪਾ ਦੇਣਾ। ਦੋਨੇ ਸਾਈਡ ਤੇ ਹੀ ਆਪਾਂ ਨੇ ਇਸ ਤਰ੍ਹਾਂ ਹੀ ਵਲ ਪਾਉਣੇ ਨੇ। ਠੀਕ ਹੈ ਜੀ, ਪਹਿਲਾ ਵਲ ਆਪਾਂ ਨੇ ਚੱਕ ਕੇ ਇੱਥੋਂ ਪਾਇਆ, ਦੂਸਰਾ ਹੁਣ ਆਪਾਂ ਥੋੜਾ ਜਿਹਾ ਘੱਟ ਕਰਕੇ ਇੱਥੋਂ ਪਾਵਾਂਗੇ, ਜਿੱਥੇ ਆਪਣੇ ਕੋਲੇ ਆ ਡਿਜ਼ਾਈਨ ਬਣਿਆ ਹੈ ਨਾ, ਇੱਥੋਂ ਆਪਾਂ ਨੇ ਚੱਕ ਕੇ ਵਲ ਪਾਉਣੇ ਨੇ ਜੇ ਆਪਣੇ ਕੋਲੇ ਕੱਪੜਾ ਘੱਟ ਆ। ਠੀਕ ਹੈ ਜੀ, ਬੈਲਟ ਵੱਡੀ ਹੈਗੀ, ਇਸ ਕਰਕੇ ਵਲ ਆਪਾਂ ਨੇ ਮੋਟੇ ਪਾਉਣੇ ਨੇ। ਦੇਖ ਸਕਦੇ ਹੋ ਤੁਸੀਂ।
ਹਾਂਜੀ ਦੋਸਤੋ, ਹੁਣ ਤੁਸੀਂ ਦੇਖ ਸਕਦੇ ਹੋ ਜਿਹੜੀ ਆਪਾਂ ਨੇ ਇਹਦੇ ਉੱਪਰ ਕਾਟ ਪਾਈ ਸੀ ਨਾ, ਪੱਟਾਂ ਦੇ ਉੱਪਰ ਵੀ ਮੂਹਰੀਆਂ ਉੱਪਰ ਸਲਵਾਰ ਨਾ ਡਿੱਗੇ, ਦੇਖ ਸਕਦੇ ਹੋ ਤੁਸੀਂ। ਇਹ ਆਪਾਂ ਨੇ ਕਾਟ ਪਾਈ ਸੀ, ਮੈਂ ਇਹਦੀ ਵੀਡੀਓ ਆਪਣੇ ਚੈਨਲ ਉੱਪਰ ਅਪਲੋਡ ਕਰ ਦਿੱਤੀ ਹੈ ਸ਼ਾਰਟ ਦੇ ਵਿੱਚ, ਤੁਸੀਂ ਉਹ ਦੇਖ ਸਕਦੇ ਹੋ। ਇੱਥੋਂ ਹੁਣ ਆਪਾਂ ਨੇ ਸੈਂਟਰ ਦੇ ਵਿੱਚੋਂ ਪਲੇਟ ਪਾਉਣੀ ਆ। ਪਹਿਲਾਂ ਆਪਾਂ ਇਹਦਾ ਸੈਂਟਰ ਕਰ ਲੈਣਾ, ਠੀਕ ਹੈ ਜੀ। ਇੱਥੋਂ ਆਪਾਂ ਨੇ ਪਲੇਟ ਪਾਉਣੀ ਹੀ ਪਾਉਣੀ ਆ, ਪੱਟ ਦਾ ਆਪਾਂ ਨੇ ਸੈਂਟਰ ਕਰ ਲੈਣਾ, ਸਲਵਾਰ ਕਦੇ ਵੀ ਘੁੰਮੂਗੀ ਨਹੀਂ, ਠੀਕ ਹੈ ਜੀ। ਜਿਸ ਤਰ੍ਹਾਂ ਹੁਣ ਮੈਂ ਤੁਹਾਨੂੰ ਦੱਸਿਆ ਸੀ ਪਹਿਲਾਂ ਆਪਾਂ ਨੇ ਇੱਥੋਂ ਬਲ ਪਾਉਣਾ, ਜੇ ਆਪਣੇ ਕੋਲੇ ਪੱਟ ਦੀ ਸਿਲਾਈ ਆਈ ਹੋਈ ਆ ਨਾ ਤਾਂ ਆਪਾਂ ਇੱਥੋਂ ਬਲ ਚੱਕ ਕੇ ਨਹੀਂ ਪਾਉਣਾ ਹੈਗਾ, ਕਿਉਂਕਿ ਨਹੀਂ ਫਿਰ ਇਹ ਖੜੀ ਖੜੀ ਰਹੂਗੀ। ਥੋੜਾ ਜਿਹਾ ਕੱਪੜਾ ਆਪਾਂ ਨੇ ਅੱਗੇ ਵਧਾ ਕੇ ਨਾ ਇਸ ਸਿਲਾਈ ਨੂੰ ਆਪਾਂ ਨੇ ਵਿੱਚ ਕਰ ਦੇਣਾਗਾ। ਇਸ ਤਰ੍ਹਾਂ ਆਪਾਂ ਨੇ ਪਲੇਟ ਪਾ ਦੇਣੀ ਆ ਇੱਥੇ, ਠੀਕ ਹੈ ਜੀ। ਇੱਕ ਪਲੇਟ ਆਪਾਂ ਇੱਥੇ ਪਾਵਾਂਗੇ ਤੇ ਜਿਹੜੀ ਆਹ ਪਲੇਟ ਹੈ ਆਪਾਂ ਨੇ ਜ਼ਰੂਰ ਪਾਉਣੀ ਹੈਗੀ ਪੱਟ ਦਾ ਸੈਂਟਰ ਕਰਕੇ। ਇੱਥੋਂ ਦੇਖ ਸਕਦੇ ਹੋ ਤੁਸੀਂ, ਇਹ ਪਲੇਟ ਆਪਾਂ ਨੇ ਪਾਉਣੀ ਹੀ ਪਾਉਣੀ ਆ। ਇੱਧਰਲੀ ਸਾਈਡ ਦੇਖ ਸਕਦੇ ਹੋ ਤੁਸੀਂ, ਹੁਣ ਆਪਾਂ ਨੇ ਇੱਥੋਂ ਅੰਦਰੋਂ ਰੱਖ ਕੇ ਪਲੇਟ ਆ ਜਿਹੜੀ ਪਾਉਣੀ ਆ, ਇਹਦੇ ਉੱਪਰੋਂ ਆਪਾਂ ਨੇ ਨਹੀਂ ਪਾਉਣੀ। ਜੇ ਜ਼ਿਆਦਾ ਵਧਾਵਾਂਗੇ ਇਹਨੂੰ ਤਾਂ ਫਿਰ ਇਹ ਦੂਰ ਜ਼ਿਆਦਾ ਚਲਿਆ ਜਾਊਗਾ, ਹਨਾ। ਪੱਟ ਦੀ ਸਿਲਾਈ ਹੈ ਜਿਹੜੀ ਅੰਦਰ ਕਰਨ ਦੇ ਲਈ ਆਪਾਂ ਨੇ ਇੱਥੋਂ ਪਲੇਟ ਨਹੀਂ ਪਾਉਣੀ, ਜ਼ਿਆਦਾ ਵੱਡੀ ਪਲੇਟ ਪੈ ਜੂਗੀ, ਇਸ ਕਰਕੇ ਆਪਾਂ ਇਹਨੂੰ ਅੰਦਰੋਂ ਹੀ ਪਲੇਟ ਨੂੰ ਪਾਉਣਾਗਾ। ਪਹਿਲਾਂ ਆਪਾਂ ਨੇ ਆਹ ਪਲੇਟ ਪਾ ਦੇਣੀ ਆ। ਆ ਆਪਣੇ ਕੋਲੇ ਹੁਣ ਚਾਰ ਇੰਚ ਦਾ ਮਾਰਕ ਜਿੱਥੇ ਕੀਤਾ ਹੋਇਆ ਸੀ ਨਾ, ਉੱਥੋਂ ਆਪਣੇ ਕੋਲੇ ਨਿਸ਼ਾਨੀ ਆ ਗਈ। ਇੱਥੋਂ ਆਪਾਂ ਇੱਥੇ ਪਲੇਟ ਪਾਵਾਂਗੇ। ਆਹ ਦੇਖ ਸਕਦੇ ਹੋ ਤੁਸੀਂ, ਚਾਰ ਇੰਚ ਦਾ ਆਪਣੇ ਕੋਲੇ ਮਾਰਕ ਆ ਆ ਗਿਆ। ਤੇ ਹੁਣ ਆਪਾਂ ਪਹਿਲਾਂ ਇੱਥੇ ਨਾਲ ਇਹਦੇ ਦੇਖਾਂਗੇ ਬੈਲਟ ਅਟੈਚ ਕਰਕੇ ਹੱਥ ਨਾਲ ਹੀ ਵੀ ਆਪਣੇ ਕੋਲੇ ਬੈਲਟ ਪੂਰੀ ਆ ਰਹੀ ਆ ਇਸ ਤਰ੍ਹਾਂ। ਹਾਂਜੀ ਦੋਸਤੋ, ਮੈਂ ਤੁਹਾਨੂੰ ਦਿਖਾਉਣੀ ਆ ਬੈਲਟ, ਦੇਖੋ ਬਿਲਕੁਲ ਸਹੀ ਪੂਰੀ ਆ ਰਹੀ ਆ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਆਪਾਂ ਨੇ ਨਾ ਬੈਲਟ ਨੂੰ ਇਸ ਤਰ੍ਹਾਂ ਡਬਲ ਫੋਲਡ ਕਰਕੇ ਰੱਖ ਲਿਆ, ਦੇਖ ਸਕਦੇ ਹੋ ਤੁਸੀਂ। ਲਵੇ ਮੈਂਨੇ ਧਰ ਦਿੱਤੀ ਆ ਸਾਰੀ ਬੈਲਟ, ਦੇਖ ਸਕਦੇ ਹੋ ਤੁਸੀਂ। ਦੇਖ ਸਕਦੇ ਹੋ ਸਿਲਾਈ ਆਪਣੀ ਬਿਲਕੁਲ ਸਹੀ ਆ ਰਹੀ ਹੈ, ਜਿੱਥੇ ਆਪਾਂ ਨੇ ਮਿਲਾਨ ਕਰਨਾ ਇਹਦਾ, ਦੇਖ ਸਕਦੇ ਹੋ ਤੁਸੀਂ ਬੈਲਟ ਆਪਣੀ ਬਿਲਕੁਲ ਸਹੀ ਆ ਰਹੀ ਹੈਗੀ। ਦੇਖ ਸਕਦੇ ਹੋ ਤੁਸੀਂ ਬਿਲਕੁਲ ਪਈ ਹੈ ਇੱਕ ਸਾਈਡ ਤੋਂ, ਇੱਧਰਲੀ ਸਾਈਡ ਤੋਂ ਵੀ ਮਾਰਕ ਤੇ ਉੱਧਰਲੀ ਸਾਈਡ ਤੋਂ ਵੀ ਮਾਰਕ ਤੇ। ਇਸੇ ਤਰ੍ਹਾਂ ਹੀ ਹੁਣ ਆਪਾਂ ਨੇ ਦੂਸਰੀ ਸਾਈਡ ਵੀ ਇਸੇ ਤਰ੍ਹਾਂ ਹੀ ਆਪਾਂ ਨੇ ਪਲੇਟਾਂ ਨੇ ਜਿਹੜੀਆਂ ਪਾ ਲੈਣੀਆਂ ਨੇ। ਇਹਨੂੰ ਪਲੇਟ ਨੂੰ ਪਾ ਕੇ ਹੁਣ ਆਪਾਂ ਕੰਪਲੀਟ ਕਰ ਦਾਂਗੇ, ਠੀਕ ਹੈ ਜੀ।
ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਇਸੇ ਤਰ੍ਹਾਂ ਹੀ ਹੁਣ ਆਪਾਂ ਦੂਸਰੀ ਸਾਈਡ ਪਲੇਟਾਂ ਪਾਵਾਂਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹੁਣ ਆਪਾਂ ਦੂਸਰੀ ਸਾਈਡ ਨੂੰ ਇਸ ਤਰ੍ਹਾਂ ਕੱਪੜੇ ਨੂੰ ਘੁਮਾ ਲੈਣਾਗਾ। ਠੀਕ ਹੈ ਜੀ, ਤੇ ਹੁਣ ਆਪਾਂ ਇੱਧਰਲੀ ਸਾਈਡ ਤੋਂ ਪਲੇਟਾਂ ਪਾਉਣੀਆਂ ਸ਼ੁਰੂ ਕਰ ਦੇਣੀਆਂ ਨੇ। ਜਿਸ ਤਰ੍ਹਾਂ ਆਪਾਂ ਨੇ ਉੱਧਰਲੀ ਸਾਈਡ ਪਲੇਟਾਂ ਪਾਈਆਂ ਸੀ, ਉਸੇ ਤਰ੍ਹਾਂ ਹੀ ਆਪਾਂ ਨੇ ਇੱਧਰਲੀ ਸਾਈਡ ਪਲੇਟਾਂ ਪਾਉਣੀਆਂ ਨੇ। ਠੀਕ ਹੈ ਜੀ, ਓਨੇ ਫਰਕ ਨਾਲ ਹੀ। ਇਸੇ ਤਰ੍ਹਾਂ ਹੀ ਹੁਣ ਆਪਾਂ ਨੇ ਦੂਸਰੀ ਸਾਈਡ ਦਾ ਵੀ ਸੈਂਟਰ ਕਰ ਲੈਣਾ। ਦੇਖ ਸਕਦੇ ਹੋ ਤੁਸੀਂ, ਦੂਸਰੀ ਸਾਈਡ ਵੀ ਆਪਾਂ ਨੇ ਪੱਟ ਦੇ ਵਿੱਚ ਉੱਪਰਲੀ ਸਾਈਡ ਤੇ ਕਾਟ ਪਾਈ ਹੋਈ ਸੀ। ਠੀਕ ਹੈ ਜੀ, ਉਸੇ ਤਰ੍ਹਾਂ ਹੀ ਹੁਣ ਆਪਾਂ ਨੇ ਆਹ ਸਿਲਾਈ ਨੂੰ ਅੱਗੇ ਲੰਘਾ ਕੇ ਇੱਥੋਂ ਫੇਰ ਪਲੇਟ ਪਾਉਣੀ ਹੈ। ਇਹ ਇੱਕ ਪਲੇਟ ਆਪਾਂ ਇੱਥੋਂ ਪਾਵਾਂਗੇ ਤੇ ਅਗਲੀ ਪਲੇਟ ਜਿਹੜੀ ਆਪਾਂ ਨੇ ਪਾਉਣੀ ਹੈ ਸੈਂਟਰ ਦੇ ਵਿੱਚੋਂ ਜ਼ਰੂਰ ਪਾਉਣੀ ਆ। ਠੀਕ ਹੈ ਜੀ, ਇਸ ਤਰ੍ਹਾਂ ਆਹ ਪਲੇਟ ਆਪਾਂ ਇਹ ਤੋਂ ਥੋੜੀ ਜਿਹੀ ਅੱਗੇ ਪਾਵਾਂਗੇ। ਇੱਕ ਵਾਰ ਹੁਣ ਆਪਾਂ ਮਿਣ ਕੇ ਫੇਰ ਦੇਖਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਆਪਣੀ ਇੱਧਰਲੀ ਸਾਈਡ ਤੋਂ ਵੀ ਬੈਲਟ ਆ ਜਿਹੜੀ ਬਿਲਕੁਲ ਸਹੀ ਆ ਰਹੀ ਆ। ਠੀਕ ਹੈ ਜੀ, ਉਸੇ ਤਰ੍ਹਾਂ ਹੀ ਮਿਣ ਕੇ ਮੈਂ ਦੇਖ ਲਈ ਆ। ਦੇਖ ਸਕਦੇ ਹੋ ਤੁਸੀਂ ਇੱਧਰਲੀ ਸਾਈਡ ਵੀ ਆਪਾਂ ਨੇ ਬਲ ਪਾ ਦਿੱਤੇ ਨੇਗੇ। ਠੀਕ ਹੈ ਜੀ, ਜਿਵੇਂ ਆਪਾਂ ਨੇ ਇੱਧਰਲੀ ਸਾਈਡ ਪਾਏ ਸੀਗੇ, ਬਲ ਪਾ ਕੇ ਆਪਾਂ ਨੇ ਕੰਪਲੀਟ ਕਰ ਦਿੱਤੇ ਆ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਬਲ ਪਾ ਕੇ ਆਪਾਂ ਨੇ ਨਾ ਸਲਵਾਰ ਦੇ ਵਿੱਚ ਸਲਵਾਰ ਕੰਪਲੀਟ ਕਰ ਲਈ ਆ। ਹੁਣ ਆਪਾਂ ਬੈਲਟ ਅਟੈਚ ਕਰਾਂਗੇ। ਬੈਲਟ ਅਟੈਚ ਕਰਨ ਦੀ ਵੀਡੀਓ ਮੈਂ ਲੈਦਾ ਪਾਉਂਗੀ ਕਿਉਂਕਿ ਵੀਡੀਓ ਆ ਜਿਹੜੀ ਜ਼ਿਆਦਾ ਲੰਬੀ ਹੋ ਜਾਂਦੀ ਹੈ, ਇਸ ਕਰਕੇ। ਠੀਕ ਹੈ ਜੀ, ਬੈਕ ਸਾਈਡ ਦੇ ਵਲ ਪਾਉਣੇ ਮੈਂ ਤੁਹਾਨੂੰ ਉਹਦੇ ਵਿੱਚ ਦੱਸੂੰਗੀ ਵੀ ਆਪਾਂ ਕਿਸ ਤਰ੍ਹਾਂ ਪਾਉਣੇ ਨੇ। ਤੇ ਬੈਲਟ ਦੇਖ ਲਿਓ ਤੁਸੀਂ, ਬਿਲਕੁਲ ਵੀ ਵਧੂਗੀ ਨਹੀਂ, ਨਾ ਹੀ ਘਟੂਗੀ। ਤੇ ਨੈਕਸਟ ਵੀਡੀਓ ਮੈਂ ਇਹਦੀ ਅਪਲੋਡ ਕਰ ਦੂੰਗੀ, ਉਹ ਤੁਸੀਂ ਦੇਖ ਲਿਓ। ਜੇ ਤੁਹਾਨੂੰ ਉਹਨਾਂ ਵਲ ਪਾਉਣ ਦੀ ਵੀਡੀਓ ਵਧੀਆ ਲੱਗੀ ਹੋਵੇ, ਜਾਣਕਾਰੀ ਵਧੀਆ ਲੱਗੀ ਹੋਵੇ ਵੀ ਸਲਵਾਰ ਨਹੀਂ ਘੁੰਮਦੀ ਹੈਗੀ ਜੇ ਇਸ ਤਰੀਕੇ ਨਾਲ ਤੁਸੀਂ ਵਲ ਪਾਉਂਦੇ ਹੋ, ਤੇ ਤਾਂ ਤੁਸੀਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ। ਤੇ ਮੇਰੇ ਚੈਨਲ ਉੱਪਰ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਨੇ ਜਿਹੜੀਆਂ ਅਪਲੋਡ ਕੀਤੀਆਂ ਹੋਈਆਂ ਨੇ, ਤੁਸੀਂ ਉਹਨਾਂ ਨੂੰ ਵੀ ਦੇਖਿਓ। ਬਹੁਤ ਛੋਟੀਆਂ-ਛੋਟੀਆਂ ਵੀਡੀਓਜ਼ ਦੇ ਵਿੱਚ ਵੀ ਬਹੁਤ ਸਾਰੀ ਜਾਣਕਾਰੀ ਵਾਲੀਆਂ ਗੱਲਾਂ ਦਿੱਤੀਆਂ ਹੁੰਦੀਆਂ ਨੇ। ਜੇ ਤੁਹਾਨੂੰ ਵਧੀਆ ਲੱਗਣ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ। Bye bye.